ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ J S D Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਮੂਸਾ ਪਿੰਡ, ਜਿੱਥੇ ਕਿ ਸ਼ੁਭਦੀਪ ਸਿੰਘ ਸਿੱਧੂ ਦੇ ਛੋਟੇ ਭਰਾ ਨੇ ਜਨਮ ਲੈ ਲਿਆ ਹੈ ਤੇ ਉਹਨਾਂ ਦੀ ਇਸ ਖੁਸ਼ੀ ਦੇ ਮੌਕੇ ਤੇ ਅੱਜ ਅਸੀਂ ਤੁਹਾਨੂੰ ਬੜੇ ਹੀ ਪਿਆਰੇ ਸਿੰਗਰ ਮਾਨਕ ਬਰਾੜ ਭੰਗਾਲੀ ਜੀ ਨਾਲ ਮਿਲਵਾਉਣ ਜਾ ਰਹੇ ਹਾਂ, ਜੋ ਕਿ ਆਪਣੀਆਂ ਇਸ ਦਿਨ ਦੀਆਂ ਖੁਸ਼ੀਆਂ ਨੂੰ ਸਾਡੇ ਨਾਲ ਤੇ ਤੁਹਾਡੇ ਨਾਲ ਸਾਂਝਾ ਕਰਨਗੇ। ਤਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਅਸੀਂ ਚਾਹਾਂਗੇ ਜਿਹੜਾ ਸ਼ੁਭਦੀਪ ਸਿੰਘ ਸਿੱਧੂ ਦੇ ਜਨਮ ਭਰਾ ਦੇ ਜਨਮ ਦੇ ਮੌਕੇ ਤੇ ਜਿਹੜਾ ਤੁਸੀਂ ਗਾਣਾ ਲਈ ਕੱਲ੍ਹ ਰਿਲੀਜ਼ ਹੋਇਆ ਸੀ, ਚਾਹਾਂਗੇ ਪਹਿਲਾਂ ਤੁਸੀਂ ਉਹਦੀਆਂ ਚੰਦ ਲਾਈਨਾਂ ਸਾਡੀ ਆਡੀਅੰਸ ਨਾਲ ਸ਼ੇਅਰ ਕਰੋ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ ਸ਼ੁਭਦੀਪ ਦੇ ਜਨਮ ਦੀਆਂ। ਸੋ ਜੋ ਕਿ ਹਵੇਲੀ ਵਿੱਚ ਦੁਬਾਰਾ ਚੰਨ ਚੜ੍ਹਿਆ, ਸੋ ਮਾਤਾ ਚਰਨਜੀਤ ਕੌਰ ਤੇ ਬਲਕੌਰ ਸਿੰਘ ਜੀ ਨੂੰ ਲੱਖ ਲੱਖ ਮੁਬਾਰਕਾਂ। ਸੋ ਜਿਨ੍ਹਾਂ ਦੇ ਦੁਬਾਰਾ ਹਵੇਲੀ ਵਿੱਚ ਚਿਰਾਗ ਜਗਣ ਦੀਆਂ, ਪੰਜਾਬੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀਆਂ ਨੂੰ ਲੱਖ ਲੱਖ ਮੁਬਾਰਕਾਂ। ਸੋ ਕੱਲ੍ਹ ਹੀ ਬਾਈ ਤੇ ਆਪਣਾ ਇੱਕ Song release ਹੋਇਆ, ਜੱਟ ਫੇਰ ਆ ਗਿਆ। ਸ਼ੁਭ ਜੰਮਿਆ ਤੇ ਮਿਲਣ ਵਧਾਈਆਂ ਵਹੀ ਸ਼ੁਭ ਜੰਮਿਆ, ਸ਼ੁਭ ਜੰਮਿਆ ਤੇ ਮਿਲਣ ਵਧਾਈਆਂ, ਖੁਸ਼ੀਆਂ ਦਾ ਢੇਰ ਆ ਗਿਆ ਮੁੜ ਕੇ ਔਰ ਹੁੜ ਕੇ, ਉਹ ਮੂਸੇ ਵਾਲਾ ਫੇਰ ਆ ਗਿਆ ਵੀ ਜੱਟ ਮੁੜ ਕੇ, ਸ਼ੁਭਦੀਪ ਫੇਰ ਆ ਗਿਆ ਵੀ ਜੱਟ ਮੁੜ ਕੇ। ਰੱਬੀ ਰੂਹਾਂ ਨੂੰ ਦੁਬਾਰਾ ਰੱਬ ਮੋੜਦਾ, ਚਾਹੁਣ ਵਾਲਿਆਂ ਦੇ ਦਿਲ ਨਹੀਂ ਉਹ ਤੋੜਦਾ। ਰੱਬੀ ਰੂਹਾਂ ਨੂੰ ਦੁਬਾਰਾ ਰੱਬ ਮੋੜਦਾ, ਚਾਹੁਣ ਵਾਲਿਆਂ ਦੇ ਦਿਲ ਨਹੀਂ ਉਹ ਤੋੜਦਾ। ਸੋਢੀ ਬੇਨਤੀ ਦਾਤੇ ਨੇ ਸੁਣੀ ਸਭ ਦੀ, ਉਹ ਬਹਿਣ ਨਹੀਂ ਉਹ ਦਿੱਤਾ ਥੁੜ ਕੇ ਥੁੜ ਕੇ। ਉਹ ਮੂਸੇ ਵਾਲਾ ਫੇਰ ਆ ਗਿਆ ਵੀ ਜੱਟ ਮੁੜ ਕੇ, ਸ਼ੁਭਦੀਪ ਫੇਰ ਆ ਗਿਆ ਵੀ ਜੱਟ ਮੁੜ ਕੇ।
ਤਾਂ ਬਹੁਤ ਹੀ ਪਿਆਰਾ ਗਾਣਾ ਗਾਇਆ ਜੀ, ਸਿੱਧੂ ਮੂਸੇਵਾਲਾ ਫੇਰ ਆ ਗਿਆ ਮੁੜ ਕੇ। ਤੇ ਸਰ, ਅਸੀਂ ਚਾਹਾਂਗੇ ਜਿਹੜੀ ਤੁਸੀਂ ਇਸ ਦਿਨ ਦੀ ਖੁਸ਼ੀ ਹੈ ਸਾਡੀ ਆਡੀਅੰਸ ਨਾਲ ਸ਼ੇਅਰ ਕਰੋ ਕਿ ਤੁਹਾਨੂੰ ਕਿੰਨੀ ਖੁਸ਼ੀ ਹੋਈ ਹੈ, ਤੁਸੀਂ ਅੱਜ ਮੂਸੇਵਾਲੇ ਦੇ ਘਰ ਆਏ ਹੋ।
ਬਹੁਤ ਖੁਸ਼ੀ ਹੈ ਜੀ, ਫੈਮਿਲੀ ਸਮੇਤ ਅਸੀਂ ਇੱਥੇ ਪਹੁੰਚੇ ਹਾਂ। ਸੋ ਜਿਸ ਦਿਨ ਤੋਂ ਸ਼ੁਭਦੀਪ ਨੇ ਜਨਮ ਲਿਆ, ਸੋ ਉਸੇ ਦਿਨ ਤੋਂ ਅਰਦਾਸ ਹੈ ਕਿ ਪ੍ਰਮਾਤਮਾ ਉਹਦੀ ਚੜ੍ਹਦੀ ਕਲਾ ਕਰੇ, ਇਹ ਤੋਂ ਵੀ ਲੰਬੀਆਂ ਉਮਰਾਂ ਬਖਸ਼ਿਸ਼ ਕਰੇ। ਸੋ ਮੇਰੀ ਫੈਨਸ ਨੂੰ ਵੀ ਉਹਨਾਂ ਦੇ ਨੂੰ ਬੇਨਤੀ ਹੈ, ਚਾਹਣ ਵਾਲਿਆਂ ਨੂੰ ਬੇਨਤੀ ਹੈ ਕਿ ਕਈ ਪਿੱਛੇ ਜੇ ਮੈਂ ਰੀਲਾਂ ਵੀ ਦੇਖੀਆਂ ਸੀ ਕਿ ਇੰਨੀ ਕੁ ਕਿਰਪਾ ਜ਼ਰੂਰ ਕਰਿਆ ਕਰੋ ਕਿ ਹਜੇ ਉਹ ਮਾਸੂਮ ਜਿੰਦਾ, ਉਹਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਜਾਂ ਕਿਸੇ ਤਰ੍ਹਾਂ ਦਾ ਨਹੀਂ, ਕਿਉਂਕਿ ਸਾਰਿਆਂ ਨੂੰ ਬੜੀ ਖੁਸ਼ੀ ਹੋਈ ਹੈ ਕਿ ਇੱਕ ਤਾਂ ਭੜਕਾਊ ਜਿਹੜੀਆਂ ਉਹ ਰੀਲਾਂ ਨਾ ਬਣਾਈਆਂ ਜਾਣ ਵੀ ਪ੍ਰਾਹੁਣਾ ਫੇਰ ਆ ਗਿਆ ਜਾਂ ਇੱਦਾਂ ਦੀਆਂ ਜਾਂ ਕਿਸੇ ਤਰ੍ਹਾਂ ਦੀਆਂ ਵੀ, ਕਿਉਂਕਿ ਹਜੇ ਉਹਦੀ ਉਮਰ ਬੜੀ ਲੰਬੀ ਹੈ। ਬਸ ਇਹੋ ਅਰਦਾਸ ਕਰਿਆ ਕਰੋ ਕਿ ਉਹਦਾ ਸਾਰਿਆਂ ਨਾਲ ਪਹਿਲਾਂ ਵਾਂਗੂ ਪਿਆਰ ਬਣਿਆ ਰਹੇ ਤੇ ਇਸੇ ਤਰ੍ਹਾਂ ਲੋਕ ਉਹਨੂੰ ਚਾਹੁੰਦੇ ਰਹਿਣ। ਸੋ ਬਹੁਤ ਬਹੁਤ ਮੁਬਾਰਕਾਂ ਸਾਰੀ ਦੁਨੀਆ ਨੂੰ, ਪਾਸੇ ਪੰਜਾਬੀਆਂ ਨੂੰ ਕਿ ਬਾਈ ਨਾਲ ਪਹਿਲਾਂ ਵਾਂਗੂ ਹੀ ਪਿਆਰ ਕਰਨ। ਸੋ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ।
ਤੇ ਅਸੀਂ ਇੱਥੇ ਪਹੁੰਚੇ ਹਾਂ ਜੀ, ਅਸੀਂ ਇੱਥੇ ਹੋਰ ਪਹੁੰਚੀਏ ਜਿਹੜੇ ਲੋਕ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਸਿੱਧੂ ਮੂਸੇਵਾਲੇ ਦੀ ਭਰਾ ਦੇ ਜਨਮ ਦੀ ਖੁਸ਼ੀ ਵਿੱਚ ਜਿਹੜੀ ਆਪਣੀਆਂ ਭਾਵਨਾਵਾਂ ਨੂੰ ਆਪਣੇ ਨਾਲ ਸ਼ੇਅਰ ਕਰ ਸਕਣ। ਤੇ ਸਾਡੇ ਨਾਲ ਇੱਕ ਵੀਰ ਪਹੁੰਚਿਆ ਹੈ ਜੀ ਹਰਿਆਣਾ ਤੋਂ, ਅਸੀਂ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਸਭ- ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਅਜੇ ਹੈ, ਮੈਂ ਨਰਵਾਣਾ ਤੋਂ ਆਇਆ ਹੂੰ, ਹਰਿਆਣਾ ਤੋਂ, तो डिस्ट्रिक्ट जींद लगती है।
ਤੋ ਸਰ, ਸਭ ਤੋਂ ਪਹਿਲਾਂ ਤੁਹਾਨੂੰ ਕਿੰਨੀ ਖੁਸ਼ੀ ਹੋਈ ਕਿ ਤੁਸੀਂ ਅੱਜ ਸਿੱਧੂ ਮੂਸੇਵਾਲੇ ਦੇ ਭਰਾ ਦੇ ਜਨਮ ਦੇ ਇੱਥੇ ਸ਼ੁਭ ਅਵਸਰ ਤੇ ਇੱਥੇ ਪਹੁੰਚੇ ਹੋਏ ਹੋ?
पूरी खुशी है जी हमने तो पूरी, भाई अपना दोबारा सिद्धू का जन्म हो गया तो बढ़िया है, खुशी का माहौल में तो आया।
ਤੇ ਇਸ ਖੁਸ਼ੀ ਦੇ ਮੌਕੇ ਤੇ ਅਸੀਂ ਚਾਹਾਂਗੇ ਤੁਸੀਂ ਇੱਕ ਪਿਆਰਾ ਜਿਹਾ ਗਾਣਾ ਉਹਨਾਂ ਦੀ ਯਾਦ ਵਿੱਚ।
हाँ, ਯਾਦ ਵਿੱਚ ਹਥਿਆਰ ਗਾਣਾ ਹੈ, ਗਾਣਾ ਚਾਹੁੰਦਾ। ਸਾਡੇ ਕੋਲੋਂ ਸਹਿਮ ਸਹਿਮ ਜੋ ਲੰਘਦੇ ਸੀ, ਸੁਣਿਆ ਮੈਂ ਹੁਣ ਹੱਥ ਗਲ ਮੈਨੂੰ ਪਾਉਣ ਲੱਗੇ। ਬਾਜਾਂ ਵਾਂਗੂ ਵੈਰੀਓ ਸਿਰ ਚੱਕਣ ਲੱਗੇ, ਭੋਰੇ ਸੀ ਜੋ ਜੁੱਤੀ ਵਾਲੀਆ ਨੋਕਾਂ ਨੇ। ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ।
ਤਾਂ ਤੁਸੀਂ ਵੇਖ ਸਕਦੇ ਹੋ ਜੀ, ਸਿੱਧੂ ਮੂਸੇਵਾਲੇ ਦੇ ਫੈਨ ਕਿੰਨੇ ਦੂਰ ਦੂਰ ਤੋਂ ਉਹਨਾਂ ਦੇ ਘਰ ਪਹੁੰਚ ਰਹੇ ਨੇ, ਉਹਨਾਂ ਦੀ ਹਵੇਲੀ ਪਹੁੰਚ ਰਹੇ ਨੇ ਤੇ ਉਹਨਾਂ ਦੀ ਯਾਦ ਵਿੱਚ ਜਿਹੜੀਆਂ ਆਪਣੀਆਂ ਭਾਵਨਾਵਾਂ ਮਤਲਬ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਤੇ ਉਸ ਤੋਂ ਇਲਾਵਾ, ਇਹਨਾਂ ਤੋਂ ਇਲਾਵਾ ਸਾਡੇ ਹੋਰ ਵੀ ਵੀਰ ਜੋ ਕਿ ਹਰਿਆਣਾ ਜੀਂਦ ਤੋਂ ਹੀ ਇੱਥੇ ਆਏ ਹੋਏ ਹਨ, ਉਹਨਾਂ ਦੇ ਫੈਨਸ ਨੇ ਜੋ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਵੀ ਉਹਨਾਂ ਦੇ ਘਰ ਪਹੁੰਚ ਰਹੇ ਨੇ ਤੇ ਵਧਾਈਆਂ ਦੇ ਰਹੇ ਨੇ।
ਕਦੇ ਸੂਰਜ ਵਾਂਗੂ ਤਪਦਾ ਹਾਂ, ਸੂਰਜ ਵਾਂਗੂ ਤਪਦਾ, ਕਦੇ ਸੰਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਕੋਈ ਕਰਦਾ ਦੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ, ਪਰ ਹਰ ਵਾਰੀ ਤੇਰੇ ਵਾਂਗੂ, ਪਰ ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਤਾਈਓ ਤੇਰਾ ਕੱਲਾ ਸਿੱਧੂ, ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ।
ਤਾਂ ਤੁਸੀਂ ਦੇਖ ਸਕਦੇ ਹੋ ਜੋ ਜੋ ਵੀਰ- ਵੀਰ ਸਾਡਾ ਹਰਿਆਣੇ ਤੋਂ ਪਹੁੰਚਿਆ, ਹਰਿਆਣਵੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਜਿਹੜਾ ਸਿੱਧੂ ਮੂਸੇਵਾਲੇ ਦਾ ਗਾਣਾ ਬੜੀ ਹੀ ਮਤਲਬ ਪਿਆਰੀ ਆਵਾਜ਼ ਵਿੱਚ ਬਿਨਾਂ ਮਤਲਬ ਝਟਕੇ, ਮਤਲਬ ਕਿਸੇ ਵੀ ਪ੍ਰੋਬਲਮ ਦੇ ਇੰਨਾ ਸੋਹਣਾ ਗਾਇਆ। ਮਤਲਬ ਇਹ ਸਿੱਧੂ ਮੂਸੇਵਾਲੇ ਦੇ ਬਹੁਤ ਵੱਡੇ ਫੈਨ ਨੇ ਜੋ ਇੱਥੇ ਪਹੁੰਚੇ ਹੋਏ ਹਨ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਨਾਮ ਜਾਨਣਾ ਚਾਹਾਂਗੇ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਮੈਂ ਕੈਨੇਡਾ ਤੋਂ ਆਇਆ।
ਸਰ, ਅੱਜ ਸਿੱਧੂ ਮੂਸੇਵਾਲੇ ਦੇ ਭਰਾ ਦੇ ਜਨਮ ਦੀ ਖੁਸ਼ੀ ਦੇ ਤੁਸੀਂ ਮੌਕੇ ਤੇ ਤੁਸੀਂ ਪਹੁੰਚੇ ਹੋਏ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ ਜੀ। ਸਿੱਧੂ ਮੂਸੇ ਵਾਲੇ ਦਾ ਜੀ ਇਹ ਰੀਬਰਥ ਹੀ ਹੋਇਆ ਇੱਕ ਤਰ੍ਹਾਂ ਦਾ, ਅਤੇ ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ। ਪਰਿਵਾਰ ਸਾਰਿਆਂ ਨੂੰ ਮੁਬਾਰਕਾਂ ਦਾ ਕਹਿ ਸਕਦੇ ਹਾਂ ਕਿ ਬਹੁਤ ਬਹੁਤ ਮੁਬਾਰਕਾਂ ਹੋਣ। ਹਾਂਜੀ।
ਜੀ ਸਰ, ਤੁਸੀਂ ਇਸ ਖੁਸ਼ੀ ਦੇ ਮੌਕੇ ਤੇ ਕੁਝ ਹੋਰ ਕਹਿਣਾ ਚਾਹੋਗੇ? ਸਾਡੀ ਆਡੀਅੰਸ ਨਾਲ ਕੁਝ ਸ਼ੇਅਰ ਕਰਨਾ ਚਾਹੋਗੇ?
ਬਸ ਇਹੀ ਆ, ਹੁਣ ਤਾਂ ਵੇਟ ਹੀ ਆ ਬਾਰਾਂ ਤੋਂ ਪੰਦਰਾਂ ਸਾਲ ਦੀ। ਮੁੜ ਆਊਗਾ, ਹੁਣ ਗਾਊਗਾ, ਫਿਰ ਸਿੱਧੂ ਮੂਸੇ ਵਾਲੇ ਘਾਟ ਪੂਰੀ ਹੋ ਜੂਗੀ। ਬਾਕੀ ਸਭ ਵਧੀਆ, ਸਾਰਾ ਕੁਛ ਓਕੇ ਆ। ਬਹੁਤ ਖੁਸ਼ੀ ਹੈ ਕਿ ਪਰਿਵਾਰ ਨੂੰ ਵੀ ਨਵਾਂ ਜੀਅ ਮਿਲਿਆ। ਹਾਂਜੀ।
ਤਾਂ ਸਾਡਾ ਇੱਕ ਵੀਰ ਜੋ ਪਹੁੰਚਿਆ ਸੀ, ਉਹਨੇ ਸਾਡਾ ਆਪਦੀ ਖੁਸ਼ੀ ਜ਼ਾਹਿਰ ਕੀਤੀ। ਅਸੀਂ ਹੋਰ ਵੀ ਜਿਹੜੇ ਪਹੁੰਚੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤੁਹਾਡਾ J S D Punjab media ਤੇ ਬਹੁਤ ਸਵਾਗਤ ਹੈ ਤੇ ਅਸੀਂ ਜਾਣਨਾ ਚਾਹਾਂਗੇ ਤੁਸੀਂ ਕਿੱਥੋਂ ਆਏ ਤੇ ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਜੀ ਬਲਵਿੰਦਰ ਸਿੰਘ ਆ ਜੀ, ਜ਼ਿਲ੍ਹਾ ਅੰਮ੍ਰਿਤਸਰ ਹੈ, ਸਾਡਾ ਪਿੰਡ ਲਹਿਰਕੇ ਆ ਜੀ।
ਹਾਂਜੀ। ਅੱਛਾ ਜੀ।
ਅਸੀਂ ਜੀ ਮੀਰ ਆਲਮ ਆ ਜੀ।
ਅੱਛਾ ਜੀ। ਤੇ ਸਰ, ਤੁਸੀਂ ਅੱਜ ਇਸ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਕਹਿਣਾ ਚਾਹੁੰਦੇ ਆ ਜੀ, ਸਾਡੇ ਮਨ ਵਿੱਚ ਬਹੁਤ ਮਨੋਕਾਮਨਾ ਸੀ ਵੀ ਅਸੀਂ ਉੱਥੇ ਜਾਈਏ, ਜਿਹੜੇ ਛੋਟੇ ਸਿੱਧੂ ਸਾਹਿਬ ਜੀ ਆਏ ਨੇ, ਉਹਨਾਂ ਦੇ ਨਾਂ ਦੀ ਜੀ ਵਧਾਈ ਦੇਣ ਆਏ ਆ ਜੀ ਅਸੀਂ।
ਹਾਂਜੀ।
ਹਾਂਜੀ।
ਤੇ ਫਿਰ ਸਰ, ਵਧਾਈਆਂ, ਮਤਲਬ ਇਸ ਖੁਸ਼ੀ ਦੇ ਮੌਕੇ ਤੇ ਤੁਸੀਂ ਆਪਦੇ ਤਰੀਕੇ ਨਾਲ ਸਾਡੇ ਨਾਲ ਆਪਦੀ ਜਿਹੜੀ ਖੁਸ਼ੀ ਉਹ ਜ਼ਾਹਿਰ ਕਰੋ।
ਠੀਕ ਹੈ ਜੀ, ਅਸੀਂ ਜ਼ਾਹਿਰ ਕਰਨੇ। ਹਾਂਜੀ, ਕਰੋ ਜੀ।
ਜੀ ਵਧਾਈ ਹੋਵੇ, ਗੁਰੂਆਂ ਦੀ ਬੋਲੋ ਜੈ ਜੈਕਾਰ ਜੀ ਵਧਾਈ। ਬਾਬੇ ਨਾਨਕ ਨੇ ਲਾਇਆ ਬਾਬੇ ਭਾਗ ਜੀ ਵਧਾਈ ਹੋਵੇ। ਪਹਿਲੀ ਸਾਰੇ ਨੇ ਹੋ ਪਹਿਲੀ ਵਧਾਈ ਸਿੱਧੂ ਦੀ ਮੰਮੀ ਨੂੰ ਹੋਵੇ, ਪਹਿਲੀ ਵਧਾਈ ਸਿੱਧੂ ਦੀ
ਤੈਨੂੰ ਭਾਗ ਜੀ ਵਧਾਈ ਹੋਵੇ। ਉਹ ਪਹਿਲੀ ਵਧਾਈ ਸਿੱਧੂ ਦੀ ਮੰਮੀ ਨੂੰ ਹੋਵੇ।
ਹੋ ਡੈਡੀ ਦਾ ਡੈਡੀ ਦਾ ਵਧਿਆ ਏ ਪਰਿਵਾਰ ਜੀ ਵਧਾਈ ਹੋਵੇ, ਗੁਰੂਆਂ ਦੀ ਬੋਲ
ਬੋਲੋ ਤੈਨੂੰ ਭਾਗ ਜੀ ਵਧਾਈ ਹੋਵੇ।
ਜੁਗ ਜੁਗ ਜੀਵੇ ਸਾਡਾ ਛੋਟਾ ਸਿੱਧੂ, ਜੁਗ ਜੁਗ ਜੀਵੇ ਸਾਡਾ ਛੋਟਾ ਸਿੱਧੂ ਸਾਹਿਬ। ਬਾਬੇ ਨਾਨਕ ਨੇ ਲਾਤੇ ਨੇ ਭਾਗ, ਜਿਨ ਬੱਚਿਆਂ ਦੀਆਂ ਜੋੜੀਆਂ ਵਾਹਿਗੁਰੂ ਹਰਿਆ ਕਰਤਾ ਬਾਗ। ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ
ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਇਹੋ ਜਿਹੀਆਂ ਭਈ ਜਿਹੜੇ ਘਰ ਸ਼ਾਹ ਹੈ ਨੀ ਉਸ ਘਰੇ ਰੁੱਖ ਹੋ ਜਾਏ, ਜਿਹੜੇ ਘਰ
ਉਹ ਜਿਹੜੇ ਘਰ ਸ਼ਾਖ ਨੀ ਉਸ ਘਰੇ ਰੁੱਖ ਹੋਵੇ।
ਹੋ ਜਿਹੜੇ ਘਰ ਪੁੱਤ ਹੈ ਨੀ ਉਸ ਘਰੇ ਪੁੱਤ ਹੋ ਜਾਏ, ਜਿਹੜੇ ਘਰ
ਏ ਜਿਹੜੇ ਘਰ ਪੁੱਤ ਹੈ ਨੀ ਉਸ ਘਰੇ ਪੁੱਤ ਹੋਵੇ।
ਹੋ ਚਾਰੇ ਪਾਸੇ ਠੰਡ ਵਰਤਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ
ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਹੋ ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ, ਸਾਰੀ ਦੁਨੀਆ ਦੇ
ਦੇ ਵਿੱਚ ਕੋਈ ਨਾ ਗਰੀਬ ਹੋਵੇ।
ਹੋਵੇ ਨਾ ਕੋਈ ਐਸਾ ਜਿਹਦੇ ਰੋਟੀ ਨਾ ਨਸੀਬ ਹੋਵੇ, ਹੋਵੇ ਨਾ ਕੋਈ ਐਸਾ
ਜਿਹਦੇ ਰੋਟੀ ਨਾ ਨਸੀਬ ਹੋਵੇ।
ਹੋ ਰੁੱਖੀ ਮਿੱਸੀ ਸਭ ਨੂੰ ਛਕਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਇਹੋ
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ,
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ
ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਆ ਸਿੱਧੂ ਦੇ ਕਾਕੇ ਦੇ ਨਾਂ ਦੀ ਖੁਸ਼ੀ ਦੇ ਵਿੱਚ ਭੰਡਾਂ ਨੂੰ ਇਹ ਦੇ ਰਿਹਾ ਜਾ ਰਿਹਾ ਪੰਜ ਸੌ ਰੁਪਇਆ।
ਲੈ ਆਵੀਂ ਬਾਬਾ ਨਾ
ਨਾਨਕਾ, ਇਹੋ ਜਿਹੀਆਂ
ਵੇਲ ਦੀ ਵੇਲ, ਛੋਟੇ ਸਿੱਧੂ ਸਾਹਿਬ ਦੇ ਨਾਂ ਦੀ ਵੇਲ, ਬਾਬਾ ਨਾਨਕ ਡੇਢ ਸੌ ਦੋ ਸੌ ਸਾਲ ਦੀ ਉਹਦੀ ਉਮਰ ਕਰੇ ਸਾਡੇ ਛੋਟੇ ਸਿੱਧੂ ਸਾਹਿਬ ਦੀ। ਇਹੋ ਜਿਹੀਆਂ ਖੁਸ਼ੀਆਂ
ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਸਾਰੀ ਦੁਨੀਆ ਦੇ ਵਿੱਚ
ਜਿਸ ਦਿਨ ਜਿਸ ਦਿਨ ਕਾਕੇ ਜਨਮ ਲਿਆ, ਤੁਸੀਂ ਦੀਵੇ ਪਾਇਓ ਤੇਲ, ਇਹਦੇ ਨਾਨਕਿਆਂ ਦੇ ਘਰ ਮਿਲਣ ਵਧਾਈਆਂ, ਸ਼ਾਲਾ ਦਾਦਕਿਆਂ ਦੇ ਮੇਲ, ਇਹੋ ਜਿਹੀਆਂ ਖੁਸ਼ੀਆਂ
ਲਿਆਵੀਂ ਬਾਬਾ ਨਾਨਕਾ ਇਹੋ ਜੀਆਂ।
ਉਹ ਖੁਸ਼ੀਆਂ ਦੇ ਦਾਤਾ ਨਾਲ ਬਾਲਾ ਮਰਦਾਨਾ ਹੋਵੇ, ਖੁਸ਼ੀਆਂ ਦੇ ਨਾਲ
ਬਾਲਾ ਮਰਦਾਨਾ ਹੋਵੇ,
ਉਹ ਇਹਨਾਂ ਦਾ ਪਿਆਰ ਸੱਚਾ ਜਾਣਦਾ ਜ਼ਮਾਨਾ ਹੋਵੇ, ਇਹਨਾਂ ਦਾ ਪਿਆਰ ਸੱਚਾ
ਜਾਣਦਾ ਜ਼ਮਾਨਾ ਹੋਵੇ।
ਉਹ ਸੱਚ ਵਾਲੇ ਭਜਨ ਸੁਣਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ
ਲਿਆਵੀਂ ਬਾਬਾ ਨਾਨਕਾ ਇਹੋ ਜੀਆਂ।
ਓ ਰਲ ਦੇਵੋ ਨੀ ਵਧਾਈਆਂ, ਸਾਡਾ ਛੋਟਾ ਸਿੱਧੂ ਘਰ ਆਇਆ। ਅਸਮਾਨ ਦਾ ਤਾਰਾ ਬੀਬੀ ਝੋਲੀ ਵਿੱਚ ਪਿਆ, ਸੱਚੇ ਰੱਬ ਨੇ ਸਬੱਬ ਬਣਾਇਆ।
ਖੁਸ਼ੀਆਂ ਲਿਆਵੀਂ ਬਾਬਾ
ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਹੁਣ ਜੀ ਜਿਹੜਾ ਸਾਡੇ ਭੰਡਾਂ ਵਾਲਾ ਕੰਮ ਹੁੰਦਾ, ਉਹ ਤੁਹਾਨੂੰ ਜਰਾ ਸੁਣਾਉਨੇ ਆ ਜੀ।
ਮੈਂ ਕਿਹਾ ਭੱਟ ਜੀ, ਤੁਸੀਂ ਕਿੱਥੋਂ ਆਏ ਜੋ?
ਅਸੀਂ ਅੰਮ੍ਰਿਤਸਰ ਤੋਂ ਆਏ ਆ ਜੀ।
ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਜੋ, ਤੇ ਇੱਥੇ ਕੀ ਕਰਨ ਆਏ ਜੋ?
ਹਾਂਜੀ, ਇੱਥੇ ਮਹਾਰਾਜ ਵਧਾਈਆਂ ਲੈਣ ਆਏ, ਕਾਕਾ ਹੋਇਆ ਮੇਰੇ ਸਰਦਾਰ ਦੇ, ਛੋਟਾ ਸਿੱਧੂ ਸਾਹਿਬ ਆਏ ਨੇ, ਵਧਾਈ ਲੈਣ ਆਏ ਆ।
ਅੱਛਾ, ਛੋਟਾ ਸਿੱਧੂ ਸਾਹਿਬ ਆਏ ਨੇ, ਵਧਾਈ ਲੈਣ ਆਏ ਤੁਸੀਂ। ਓਏ ਮੈਨੂੰ ਇਹ ਗੱਲ ਦੱਸ, ਛੋਟਾ ਸਿੱਧੂ ਹੋਇਆ ਆ ਤੇ ਆਪਾਂ ਸਾਰੇ ਪੰਜਾਬ ਨੂੰ, ਆਲ ਵਰਲਡ ਨੂੰ ਬੜਾ ਹੀ ਚਾਅ ਚੜਿਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਵਾਹਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਬੜਾ ਵੱਡਾ ਦਇਆ ਕੀਤੀ ਆ, ਛੋਟੇ ਸਿੱਧੂ ਸਾਹਿਬ ਸਾਡੇ ਕੋਲ ਆ ਗਏ ਨੇ।
ਹਾਂਜੀ, ਆਹੋ, ਹਾਂਜੀ ਹਾਂਜੀ, ਆ ਗਏ।
ਦੂਜਾ ਨੰਬਰ ਇਹ ਆ, ਸਿੱਧੂ ਸਾਹਿਬ ਦੇ ਨਾਂ ਦਾ ਇੱਕ ਮੈਨੂੰ ਸ਼ੇਰ ਸੁਣਾ ਦੇ।
ਵਧੀਆ ਜਿਹਾ ਸ਼ੇਰ ਆ ਗਿਆ ਜੀ। ਲਓ ਜੀ।
ਹਾਂਜੀ
बाग में जाएंगे सभी फूल खिल जाएंगे, बाग में जाएंगे सभी फूल खिल जाएंगे,
ਹਾਂਜੀ ਹਾਂਜੀ, ਮੈਂ ਵਿੱਚ ਕਹਿਣਾ, बाग में जाएंगे सभी फूल खिल जाएंगे,
ए काका रे सलामत ਭੰਡ ਸੇਰਾ ਗਾਏਂਗੇ,
ਛੋਟਾ ਸਿੱਧੂ ਸਾਹਿਬ ਰਹਿ ਸਲਾਮਤ, ਭੰਡ ਸਿਰਾ ਗਾਏਂਗੇ, ਭੂਆ ਤੇਰੀ ਫੜ ਕੇ ਆ ਤੇਰੇ ਫੁੱਫੜ ਨੂੰ ਫੜਾਏਂਗੇ,
ਭੰਡ ਸੇਰਾ ਗਾਏਂਗੇ। ਆਹੋ ਆਹੋ, ਫੁੱਫੜ ਨੂੰ ਬਣਾਏਂਗੇ, ਲੜਾਏਂਗੇ ਜ਼ਿਆਦਾ, ਉਹਦੀ ਜੋੜੀ ਬਣਾਏਂਗੇ।
ਇਹਦੀ ਜੋੜੀ ਬਣਾਏਂਗੇ। ਮੈਂ ਕਿਹਾ ਹੁਣ ਆਪਾਂ ਬਾਕੀ ਪ੍ਰੋਗਰਾਮ ਜਿੰਨਾ ਵੀ ਹੈ ਨਾ, ਛੋਟੇ ਸਿੱਧੂ ਸਾਹਿਬ ਦੇ ਘਰ ਆਉਣ ਤੇ ਉਹਨਾਂ ਦੇ ਡੈਡੀ ਮੰਮੀ ਦੇ ਸਾਹਮਣੇ ਕਰਨਾ। ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜੇ ਸਾਡੇ ਨਾਲ ਇੱਥੇ ਅੰਮ੍ਰਿਤਸਰ ਤੋਂ ਸਾਡੇ ਵੀਰ ਆਲਮ ਭਰਾ ਆਏ ਹੋਏ ਸੀ, ਉਹਨਾਂ ਨੇ ਸਿੱਧੂ ਛੋਟੇ ਸਿੱਧੂ ਦੇ ਆਉਣ ਦੀ ਖੁਸ਼ੀ 'ਚ ਜਿਹੜੀ ਆਪਣੀ ਖੁਸ਼ੀ ਜ਼ਾਹਿਰ ਕੀਤੀ ਹੈ ਜੀ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੈਮ।
ਮੈਮ, ਅਸੀਂ ਤੁਹਾਡਾ ਨਾਮ ਜਾਣਨਾ ਚਾਹਾਂਗੇ ਤੇ ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਮੇਰਾ ਨਾਮ ਜੋਤੀ ਹੈਗਾ ਜੀ, ਪੰਨੀ ਵਾਲੇ ਤੋਂ ਆਏ ਹਾਂ ਅਸੀਂ।
ਅੱਛਾ ਜੀ, ਤੇ ਤੁਸੀਂ ਅੱਜ ਇਸ ਦਿਨ ਸ਼ੁਭ ਅਵਸਰ ਤੇ ਪਹੁੰਚੇ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਮਤਲਬ ਜਿਵੇਂ
ਚਲੋ ਤੁਸੀਂ ਮੈਂ ਤੁਸੀਂ ਦੇਖ ਸਕਦੇ ਹੋ ਜੀ, ਮੇਰੀ ਭੈਣ ਜਿਹੜੀ ਇੱਥੇ ਪਹੁੰਚੀ ਬਹੁਤ ਜ਼ਿਆਦਾ ਸੋ ਕੇ ਕੋਈ ਗੱਲ ਨਹੀਂ। ਅਰੇ ਚੁੱਪ ਚੁੱਪ ਚੁੱਪ, ਪਲੀਜ਼ ਚੁੱਪ ਚੁੱਪ। ਤਾਂ ਤੁਸੀਂ ਵੇਖ ਸਕਦੇ ਹੋ ਜੀ, ਮਤਲਬ ਇੰਨੇ ਜ਼ਿਆਦਾ ਭਾਵੁਕ ਹੋ ਚੁੱਕੇ ਨੇ, ਇਸ ਮਤਲਬ ਇਹਨਾਂ ਕੋਲ ਕੋਈ ਸ਼ਬਦ ਨਹੀਂ ਕਿ ਇਸ ਮੌਕੇ ਤੇ ਕੁਝ ਬੋਲ ਸਕਣ। ਤੁਸੀਂ ਟੈਨਸ਼ਨ ਨਾ ਲਓ, ਸਿੱਧੂ ਮੂਸੇਵਾਲਾ ਕੀ ਕਹਿੰਦੇ ਵਾਪਸ ਆ ਚੁੱਕਿਆ ਹੈ। ਪਲੀਜ਼ ਤੁਸੀਂ ਉਹਨਾਂ ਦੇ ਇਸ ਖੁਸ਼ੀ ਦੇ ਮੌਕੇ ਤੇ ਕੁਝ ਬੋਲੋ।
ਖੁਸ਼ੀ ਹੋ ਰਹੀ ਹੈ ਜੀ, ਪਰ ਬੋਲਿਆ ਨਹੀਂ ਜਾ ਰਿਹਾ ਹੈਗਾ, ਬਸ ਇਹ ਗੱਲ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਇਮੋਸ਼ਨਲ ਨੇ, ਕਹਿ ਸਕ ਇਹ ਕਹਿ ਰਹੇ ਨੇ ਕਿ ਇਸ ਖੁਸ਼ੀ ਦੇ ਮੌਕੇ ਤੇ ਕੁਝ ਬੋਲ ਵੀ ਨਹੀਂ ਸਕਦੇ।
ਸਾਨੂੰ ਬਹੁਤ ਅੱਛਾ ਲੱਗ ਰਿਹਾ, ਬਹੁਤ ਖੁਸ਼ੀ ਹੈ ਸਾਨੂੰ, ਬਟ ਅਸੀਂ ਜੀ ਇੱਥੇ ਪਹੁੰਚੇ ਹਾਂ ਸਿੱਧੂ ਵਾਲੇ ਮੂਸੇ ਦੇ ਪਿੰਡ, ਬਟ ਬਹੁਤ ਅੱਛਾ ਲੱਗ ਰਿਹਾ ਬਸ। Thank you.
Okay ਜੀ, ਤਾਂ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਦੂਰ ਤੋਂ ਆਏ ਸੀ, ਕਿੰਨੇ ਜ਼ਿਆਦਾ ਇਮੋਸ਼ਨਲ ਸੀ। ਇਹਨਾਂ ਨੂੰ ਅੱਜ ਵੀ ਇਦਾਂ ਲੱਗ ਰਿਹਾ ਸੀ ਜਿਵੇਂ ਸਿੱਧੂ ਮੂਸੇਵਾਲਾ ਇਹਨਾਂ ਦੇ ਮਤਲਬ ਬਿਲਕੁਲ ਕਲੋਜ਼ ਹੋ ਕੇ ਵਾਪਸ ਚਲਾ ਗਿਆ ਹੋਵੇ, ਪਰ ਸਿੱਧੂ ਮੂਸੇਵਾਲਾ ਵਾਪਸ ਆ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਲੋਕਾਂ ਦੁਆਰਾ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਹੈ। ਜਿਹੜਾ ਸਿੱਧੂ ਮੂਸੇਵਾਲੇ ਵਿੱਚ ਲੋਕ ਉਹਨਾਂ ਦੇ ਘਰ ਪਹੁੰਚ ਰਹੇ ਨੇ, ਬਹੁਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਕੇ ਉਹਨਾਂ ਦੇ ਘਰ ਆ ਕੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਇਸ ਟਾਈਮ ਇੱਥੇ ਨਹੀਂ ਹੋਣ ਕਾਰਨ ਲੋਕ ਸਿਰਫ ਉਹਨਾਂ ਦੇ ਘਰ ਆ ਕੇ ਜਿਹੜੇ ਆਪਣੀ ਖੁਸ਼ੀ ਜ਼ਾਹਿਰ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਰਮਨਪ੍ਰੀਤ ਹੈ, ਮੈਂ ਘਰਾਂਗਣੇ ਪਿੰਡ ਤੋਂ ਆਇਆ।
ਅੱਛਾ ਜੀ, ਤੇ ਸਿੱਧੂ ਮੂਸੇਵਾਲੇ ਦੀ ਯਾਦ ਚ ਇੱਕ ਗਾਣਾ।
ਠੀਕ ਹੈ ਜੀ। ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਲ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਹੈ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਨੇ ਆਏ ਇੱਥੇ ਭੁੱਖੇ ਫੇਮ ਦੇ ਨਾਮ ਤੇ ਅੱਗੇ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤਾਂ ਮਰਦਾਂ ਦੇ ਪੈਂਦੀ ਰਹਿੰਦੀ ਐ, ਦਵੀ ਨਾ ਤੋਂ ਦੁਨੀਆ ਸਵਾਦ ਲੈਂਦੀ ਐ। ਆ ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਬਹੁਤ ਹੇਟ ਮਿਲੂਗੀ। ਅੱਜ ਦੇ ਵਿਚਾਰ ਜ਼ਿਆਦਾ ਜਰ ਜੁੱਟ ਗਏ, ਜਣਾ ਖਣਾ ਦਿੰਦਾ ਹੈ ਵਿਚਾਰ ਉੱਠ ਕੇ, ਇੰਜ ਲੱਗਦਾ ਹੈ ਜਿਵੇਂ ਹੱਥ ਖੜੇ ਕਰ ਗਿਆ ਜਦੋਂ ਪੜਾ ਸਵਾ ਅਖਬਾਰ ਉੱਠ ਕੇ। ਲੀਡਰ ਫਰਾਡ ਤੇ ਵਾਟਾ ਇਹਨਾਂ ਨੂੰ, ਰੰਗਾ ਦੇ ਕੇ ਮਾਰਦੇ ਚਪਾਟਾ ਇਹਨਾਂ ਨੂੰ, ਪਤਾ ਨਹੀਂ ਜ਼ਮੀਨ ਉਦੋਂ ਕਿੱਥੇ ਹੁੰਦੀ ਐ, ਸਾਲੇ ਬੋਲਦੇ ਆ ਸ਼ਰਮ ਦਾ ਘਾਟਾ ਇਹਨਾਂ ਨੂੰ। ਪ- Thank you.
Okay, ਕਿਹੜੇ ਸਕੂਲ ਤੋਂ?
ਘਰਾਂਗਣੇ ਸਕੂਲ ਤੋਂ ਜੀ, ਸਰਕਾਰੀ ਹਾਈ ਸਕੂਲ ਘਰਾਂਗਣਾ।
ਅੱਛਾ ਜੀ, ਤਾਂ ਤੁਸੀਂ ਦੇਖ ਸਕਦੇ ਹੋ ਜੀ, ਅੱਜ ਸਕੂਲ ਦੇ ਸਟੂਡੈਂਟਸ ਜੋ ਬੜੇ ਪਿਆਰੇ ਪਿਆਰੇ ਸੀ, ਨਿੱਕੇ ਨਿੱਕੇ ਸੀ, ਤਾਂ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਉਹਨਾਂ ਦੇ ਅੱਜ ਪਿੰਡ ਪਹੁੰਚ ਕੇ ਉਹਨਾਂ ਦਾ ਹੀ ਗਾਣਾ ਗਾਇਆ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅਸੀਂ ਤੁਹਾਡਾ ਨਾਮ ਜਾਨਣਾ ਚਾਹਾਂਗੇ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਗੁਰਬਾਜ ਸਿੰਘ ਜੀ, ਸਮਾਣਾ ਮੰਡੀ ਤੋਂ ਆਏ ਹਾਂ।
ਅੱਛਾ ਜੀ। ਸਰ, ਤੁਸੀਂ ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰੀ ਆਏ ਹਾਂ ਜੀ।
ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ? ਤੁਸੀਂ ਬਹੁਤ ਹੀ ਸ਼ੁਭ ਅਵਸਰ ਦੇ ਉੱਤੇ ਪਹੁੰਚੇ ਹੋਏ ਹੋ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਵੇਖੋ, ਐਡੇ ਹੋਣਹਾਰ ਕਲਾਕਾਰ ਸਨ ਸਾਡੇ ਪੰਜਾਬ ਦੇ, ਜਿਹੜੇ ਜਿਉਂਦੇ ਰਹਿੰਦੇ ਤੇ ਅਗਾਂਹ ਵੀ ਬਹੁਤ ਕੁਝ ਕਰਦੇ ਆਪਣੇ ਇਲਾਕੇ ਲਈ। ਇੰਨੀਆਂ ਉਹਨਾਂ ਦੀਆਂ ਸੋਚਾਂ ਹਨ ਵੀ ਕੋਈ ਵਿਰਲਾ ਕਲਾਕਾਰ ਹੀ ਸੋਚ ਸਕਦਾ ਇਸ ਗੱਲ ਨੂੰ। ਵੇਖੋ, ਐਡੀ ਵੱਡਾ ਇੰਡਸਟਰੀ ਦੇ ਵਿੱਚ ਉਹਨਾਂ ਨਾਂ ਪਾ ਕੇ, ਚਾਹੁੰਦੇ ਤੇ ਉਹ ਕਿਤੇ ਵਧੀਆ ਸ਼ਹਿਰ 'ਚ ਰਹਿ ਸਕਦੇ ਆ, ਵਧੀਆ ਕੰਟਰੀ 'ਚ ਰਹਿ ਸਕਦੇ ਹਨ, ਪਰ ਉਹਨਾਂ ਫਿਰ ਵੀ ਆਪਣੇ ਪਿੰਡ ਨੂੰ ਤਰਜੀਹ ਦਿੱਤੀ ਵੀ ਆਪਣੇ ਜਿੱਥੇ ਜੰਮੇ ਪਲੇ ਆ, ਉੱਥੋਂ ਦੇ ਲੋਕਾਂ 'ਚ ਜਾ ਕੇ ਉਹਨਾਂ ਦੇ ਵਿੱਚ ਆਪਾਂ ਵਿਚਰੀਏ, ਉਹਨਾਂ ਦਾ ਕੋਈ ਭਲਾ ਕਰੀਏ, ਵੀ ਜਿਹੜੇ ਉਹਨਾਂ ਦੇ ਕਾਰਜ ਹੋਣ ਵਾਲੇ ਨੇ, ਜਿਹੜੇ ਗੱਲਾਂ ਅਧੂਰੀਆਂ ਨੇ, ਵੀ ਆਪਣੇ ਇਲਾਕੇ ਦੀ ਆਪਾਂ ਵਿਕਾਸ ਕਰੀਏ। ਤੇ
ਤੇ ਸਰ, ਇਸ ਖੁਸ਼ੀ ਦੇ ਮੌਕੇ ਤੇ ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਚਾਹੁੰਦੇ ਹਾਂ ਜੀ, ਸਾਡੇ ਪੰਜਾਬ ਦੇ ਇੰਨੇ ਕਲਾਕਾਰ ਅੱਗੋਂ ਉੱਠਦੇ ਨੇ, ਨਵੇਂ ਮੁੰਡੇ ਉੱਠਦੇ ਨੇ, ਵੀ ਉਹਨਾਂ ਦੀ ਸੋਚ ਵੀ ਸਿੱਧੂ ਮੂਸੇਵਾਲੇ ਵਰਗੀ ਹੋਣੀ ਚਾਹੀਦੀ ਹੈ ਕਿ ਆਪਣੇ ਪੰਜਾਬ ਦਾ, ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨ, ਤਾਂ ਜੋ ਅੱਗੇ ਜਾ ਕੇ ਸਾਡੇ ਪੰਜਾਬ ਦੀ ਪਛਾਣ ਬਣੇ। ਸਿੱਧੂ ਮੂਸੇਵਾਲੇ ਨੇ ਵੇਖੋ ਆਪਣੇ ਪੰਜਾਬ ਦੀ ਬਾਹਰ ਵਰਲਡ ਲੈਵਲ 'ਤੇ, ਜਿੱਥੇ ਕਿਤੇ ਸਰਦਾਰ ਦਾ ਪਤਾ ਵੀ ਨਹੀਂ, ਉੱਥੇ ਵੀ ਉਹਨਾਂ ਦੱਸਣ ਲਾਤਾ ਵੀ ਕੋਈ ਪੱਗ ਬੰਨ੍ਹ ਕੇ ਕੋਈ ਸਰਦਾਰ ਬੰਦਾ, ਕੋਈ ਇਹ ਕੌਮ ਹੈਗੀ ਆ ਪੰਜਾਬ 'ਚ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਸਾਡਾ ਇੱਕ ਵੀਰ ਪਹੁੰਚਿਆ ਸੀ, ਉਹਨਾਂ ਨੇ ਇਸ ਸ਼ੁਭ ਦੇ ਸ਼ੁਭ ਮੌਕੇ ਤੇ ਬ- ਆਪਣੀ ਜਿਹੜੀ ਖੁਸ਼ੀ ਜ਼ਾਹਿਰ ਕੀਤੀ ਹੈ। ਇੱਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ J S D Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।